ਸ਼੍ਰੀ ਅਕਾਲ ਫਰੈਂਡਸ, ਅੱਜ ਆਪਾਂ ਆਟੇ ਤੋਂ ਬਹੁਤ ਸਾਰੇ ਗੋਲਗੱਪੇ ਤਿਆਰ ਕਰਾਂਗੇ। ਇਹ ਮੈਂ ਆਟਾ ਲਿਆ ਹੈ ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਬੇਕਿੰਗ ਪਾਊਡਰ, ਥੋੜ੍ਹਾ ਜਿਹਾ ਹੀ ਪਾਵਾਂਗੇ। ਆਹ ਵਾਲਾ ਬੇਕਿੰਗ ਪਾਊਡਰ ਲਿਆ ਮੈਂ, ਥੋੜ੍ਹਾ ਜਿਹਾ ਹੋਰ ਐਡ ਕਰਾਂਗੇ। ਆ ਦੇਖੋ, ਇੰਨਾ ਕੁ ਆਪਾਂ ਹੋਰ ਪਾਵਾਂਗੇ। ਇਹਦੇ ਨਾਲ ਬਹੁਤ ਹੀ ਵਧੀਆ ਕਰੰਚੀ ਕਰੰਚੀ ਬਾਜ਼ਾਰ ਵਰਗੇ ਗੋਲਗੱਪੇ ਆਪਾਂ ਮਿੰਟਾਂ ਦੇ ਵਿੱਚ ਘਰ ਹੀ ਬਣਾ ਸਕਦੇ ਹਾਂ। ਹੁਣ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਆਟਾ ਆਪਣਾ ਗੁੰਨ ਕੇ ਰੈਡੀ ਹੋ ਚੁੱਕਿਆ ਤੇ ਹੁਣ ਆਪਾਂ ਇਹਨੂੰ ਇੱਦਾਂ ਚੰਗੀ ਤਰ੍ਹਾਂ ਕਰ ਲਵਾਂਗੇ ਤੇ ਇਸ ਤੋਂ ਬਾਅਦ ਆਪਾਂ ਪੰਜ ਮਿੰਟ ਦੇ ਲਈ ਇਹਨੂੰ ਆਪਾਂ ਰੱਖ ਦਿਆਂਗੇ ਤਾਂ ਕਿ ਵਧੀਆ ਮੁਲਾਇਮ ਹੋ ਜਾਏ। ਪੰਜ ਮਿੰਟ ਤੋਂ ਬਾਅਦ ਹੁਣ ਆਪਾਂ ਬਿਲਕੁਲ ਛੋਟੇ ਛੋਟੇ ਪੇੜੇ ਕਰਕੇ ਰੱਖ ਲਵਾਂਗੇ, ਐਡੇ ਐਡੇ। ਪੇੜੇ ਆਪਣੇ ਰੈਡੀ ਹੋ ਚੁੱਕੇ ਹੈ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵੇਲ ਲੈਂਦੇ ਹਾਂ, ਜਿਵੇਂ ਆਪਾਂ ਰੋਟੀ ਬਣਾਉਂਦੇ ਹਾਂ। ਉਸ ਤੋਂ ਬਾਅਦ ਆਪਾਂ ਕਿਸੇ ਵੀ ਢੱਕਣ ਦੇ ਨਾਲ ਇੱਦਾਂ ਸ਼ੇਪ ਬਣਾ ਲਾਂਗੇ। ਜਿਸ ਸਾਈਡ ਦੇ ਆਪਾਂ ਗੋਲਗੱਪੇ ਬਣਾਉਣੇ ਆ, ਉਸ ਸਾਈਡ ਦਾ ਆਪਾਂ ਇੱਦਾਂ ਢੱਕਣ ਲੈ ਸਕਦੇ ਹਾਂ ਜਾਂ ਤੁਸੀਂ ਹੋਰ ਵੀ ਕੋਈ ਚੀਜ਼ ਲੈ ਸਕਦੇ ਹੋ। ਹੁਣ ਆਪਾਂ ਨੈਕਸਟ ਰੋਟੀ ਵੇਲ ਲੈਂਦੇ ਹਾਂ। ਇਹ ਵੀ ਆਪਾਂ ਬਿਲਕੁਲ ਉਸੇ ਤਰੀਕੇ ਨਾਲ ਇੱਦਾਂ ਕਰਕੇ ਬਣਾ ਲਵਾਂਗੇ। ਦੂਸਰੀ ਸਾਈਡ ਆਪਾਂ ਤੇਲ ਗਰਮ ਰੱਖਿਆ ਹੋਇਆ, ਜਿੰਨੇ ਟਾਈਮ ਤੱਕ ਤੇਲ ਗਰਮ ਹੁੰਦਾ ਓਨੇ ਟਾਈਮ ਤੱਕ ਆਪਾਂ ਇੱਦਾਂ ਗੋਲ ਗੱਪੇ ਬਣਾ ਲੈਂਦੇ ਹਾਂ। ਜੋ ਤੇਲ ਹੈ ਆਪਣਾ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਹੌਲੀ ਹੌਲੀ ਕਰਕੇ ਇਹਦੇ ਵਿੱਚ ਗੋਲ ਗੱਪੇ ਪਾਵਾਂਗੇ। ਦੇਖੋ ਤੁਸੀਂ ਕਿੰਨੇ ਵਧੀਆ ਤਰੀਕੇ ਨਾਲ ਫੁੱਲ ਰਹੇ ਹੈ।
ਤੁਸੀਂ ਜਿਸ ਸਾਈਜ਼ ਦੇ ਵੀ ਬਣਾਉਣਾ ਚਾਹੋ, ਉਸ ਸਾਈਜ਼ ਦੇ ਹੀ ਬਣਾ ਸਕਦੇ ਹੋ, ਉਹ ਤੁਹਾਡੀ ਮਨਪਸੰਦ ਦੇ ਅਕੋਰਡਿੰਗ ਹੈ। ਲੇਕਿਨ ਮੈਂ ਇਹ ਦੇਖੋ ਛੋਟੇ ਛੋਟੇ ਬਣਾਏ ਆ। ਜੋ ਆਪਾਂ ਪਹਿਲਾਂ ਬਣਾਏ ਸੀ, ਉਹਦੇ ਨਾਲੋਂ ਸਾਈਜ਼ ਹੁਣ ਥੋੜ੍ਹਾ ਵੱਡਾ ਰੱਖਾਂਗੇ ਐਡਾ। ਆ ਤੁਸੀਂ ਦੇਖ ਸਕਦੇ ਹੋ, ਮੈਂ ਛੋਟੀ ਜਿਹੀ ਗਲਾਸੀ ਲਈ ਹੈ, ਉਹਦੀ ਹੈਲਪ ਨਾਲ ਬਣਾ ਰਹੀ ਹਾਂ। ਦੇਖੋ ਕਿੰਨੇ ਪਿਆਰੇ ਲੱਗ ਰਹੇ ਆ। ਆ ਦੇਖੋ, ਇਹ ਵੀ ਕਿੰਨਾ ਵਧੀਆ ਫੁੱਲ ਗਿਆ ਗੋਲਗੱਪਾ ਆਪਣਾ। ਥੋੜ੍ਹਾ ਆਪਾਂ ਘੱਟ ਵੀ ਕਰ ਲਾਂਗੇ ਤਾਂ ਕਿ ਜ਼ਿਆਦਾ ਜੋ ਸੜ ਨਾ ਜਾਣ। ਤੇਲ ਨੂੰ ਇੱਦਾਂ ਚੰਗੀ ਤਰ੍ਹਾਂ ਨਿਚੋੜ ਕੇ ਕੱਢਾਂਗੇ।